ਮੰਮੀ, ਫੇਰ ਨਾ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਤਿਆਰੀ ਕਰੋ ਜਿਹੜੀ ਕਰਨੀ ਹੈ, ਤੇ ਅਸੀਂ ਨਾ ਮੰਜੂ ਦੀਦੀ ਵੱਲ ਜਾਂਦੇ ਹਾਂ ਤੇ ਉਹਨਾਂ ਨਾਲ ਜਾ ਕੇ ਸਾਰੀ ਗੱਲ ਕਰਦੇ ਹਾਂ।
ਜਾਣ ਦਾ ਕੋਈ ਫਾਇਦਾ ਨਹੀਂ, ਨਾ ਤੇ ਉਹਦਾ ਘਰ ਵਾਲਾ ਮੰਨਣ ਨੂੰ ਤਿਆਰ ਏ, ਨਾ ਹੀ ਉਹਦੇ ਬੱਚੇ ਮੰਨਣ ਨੂੰ ਤਿਆਰ ਏ। ਕੋਈ ਮੰਨੇ ਤੇ ਫੇਰ ਆ ਨਾ। ਉਹ ਕੱਲੀ ਉਲਟਾ ਉਹਨੂੰ ਹੀ ਦੋਸ਼ ਦੇਈ ਜਾਂਦੇ ਆ ਵੀ ਤੇਰੀ ਗਲਤੀ ਆ, ਤੂੰ ਝੂਠ ਬੋਲਦੀ ਪਈ ਏ।
ਫਿਰ ਇਸ ਤਰ੍ਹਾਂ ਕਰੋ, ਮੰਜੂ ਦੀਦੀ ਨੂੰ ਤੁਸੀਂ ਇੱਥੇ ਬੁਲਾ ਲਓ ਤੇ ਫਿਰ ਮੇਰੀ ਉਹਨਾਂ ਨਾਲ ਗੱਲ ਕਰਾਓ।
ਕੋਈ ਨਹੀਂ, ਉਹਨੂੰ ਮੈਂ ਕਰਦੀ ਫੋਨ, ਆਪੇ ਇੱਥੇ ਭਾਵੇਂ ਆ ਜੇ, ਉੱਥੇ ਨਹੀਂ ਗੱਲ ਬਣਨੀ।
ਠੀਕ ਹੈ।
ਤੂੰ ਮੈਨੂੰ ਬੁਲਾਇਆ ਸੀ, ਕੋਈ ਕੰਮ ਸੀ?
ਹਾਂਜੀ ਦੀਦੀ, ਮੈਨੂੰ ਨਾ ਤੁਹਾਡੇ ਨਾਲ ਬੜਾ ਹੀ ਜ਼ਰੂਰੀ ਕੰਮ ਸੀ।
ਕੰਮ ਸੀ? ਦੱਸ ਬੇਟਾ।
ਮੈਂ ਨਾ ਤੁਹਾਨੂੰ ਆਪਣੇ ਨਾਲ ਮਹਿਲਾ ਮੰਡਲ ਲੈ ਕੇ ਜਾਣਾ।
ਮਹਿਲਾ ਮੰਡਲ ਲੈ ਕੇ ਜਾਣਾ?
ਹਾਂਜੀ, ਉੱਥੇ ਮੇਰੀ ਸਹੇਲੀ ਹੈਗੀ ਹੈ ਤੇ ਮੈਂ ਤੁਹਾਨੂੰ ਉਹਨਾਂ ਨਾਲ ਮਿਲਵਾਉਣਾ ਤੇ ਉੱਥੇ ਜਾ ਕੇ ਮੈਂ ਰਿਪੋਰਟ ਲਿਖਾਣੀ ਹੈ।
ਰਿਪੋਰਟ ਲਿਖਵਾਉਣੀ ਹੈ? ਮੈਂ ਤੇਰੀ ਗੱਲ ਸਮਝੀ ਨਹੀਂ ਪੁੱਤਰ।
ਤੁਸੀਂ ਰਿਧੀ ਦੇ ਸਟੇਟਸ ਨਹੀਂ ਵੇਖਦੇ? ਉਹ ਕਿੰਨੀ ਦੁਖੀ ਆ ਆਪਣੇ ਘਰ, ਤੇ ਤੁਸੀਂ ਮੇਰੇ ਨਾਲ ਚੱਲੋ ਤੇ ਉੱਥੇ ਜਾ ਕੇ ਅਸੀਂ ਰਿਪੋਰਟ ਲਿਖਾ ਕੇ ਆਈਏ।
ਸ਼ੁਕਰ ਹੈ ਪੁੱਤਰ, ਕਿਸੇ ਨੂੰ ਤੇ ਪਤਾ ਲੱਗਾ ਕਿ ਮੇਰੀ ਧੀ ਦੁਖੀ ਹੈ। ਮੈਂ ਸਾਰਿਆਂ ਨੂੰ ਕੰਨੀ ਪਈ ਹਾਂ ਕਿ ਮੇਰੀ ਧੀ ਦੁਖੀ ਹੈ, ਮੇਰੀ ਧੀ ਦੁਖੀ ਹੈ। ਮੇਰੀ ਕਿਸੇ ਨੇ ਸੁਣੀ ਹੀ ਨਹੀਂ। ਜੇ ਇਹਦੇ ਭਰਾ ਨੂੰ ਕੰਨੀ ਆ, ਉਹ ਕਹਿੰਦਾ ਬਹਿ ਜਾਓ ਆਰਾਮ ਨਾਲ, ਤੁਹਾਨੂੰ ਜ਼ਿਆਦਾ ਪਤਾ ਵਾ। ਤੇ ਮਾਸੜ ਦਾ ਤੇ ਤੈਨੂੰ ਪਤਾ ਹੀ ਹੈ। ਜੇ ਉਹਨਾਂ ਨੂੰ ਕੰਨੀ ਆ, ਬਹਿ ਜਾ ਆਰਾਮ ਨਾਲ, ਪਤਾ ਨਹੀਂ ਕੀ ਕੁਛ ਤੂੰ ਸੋਚਦੀ ਰਹਿੰਦੀ ਹੈ, ਕਦੀ ਤੂੰ ਕੁਛ ਕਹਿ ਦੇਣੀ, ਕਦੀ ਤੂੰ ਕੁਛ ਕਹਿ ਦੇਣੀ ਹੈ। ਮੇਰੀ ਧੀ ਬੜੀ ਸੁਖੀ ਹੈ ਉੱਥੇ, ਐਵੇਂ ਨਾ ਫਾਲਤੂ ਬੋਲਿਆ ਕਰ, ਆਰਾਮ ਨਾਲ ਵਿਆਹ ਕਰ। ਦੱਸ ਪੁੱਤਰ, ਇੱਥੇ ਮੈਂ ਕੀ ਕਰਾਂ? ਸ਼ੁਕਰ ਹੈ ਕਿਤੇ ਮੇਰੀ ਭਣੇਵੀਂ ਹੀ ਕੁਛ ਸਮਝੀ ਮੇਰੀ।
ਦੀਦੀ, ਕੋਈ ਤੁਹਾਡੀ ਸੁਣੇ ਨਾ ਸੁਣੇ, ਮੈਂ ਤੁਹਾਡੇ ਨਾਲ ਹੈਗੀ ਹਾਂ। ਕੋਈ ਗੱਲ ਨਹੀਂ, ਪਹਿਲਾਂ ਅਸੀਂ ਮਹਿਲਾ ਮੰਡਲ 'ਚ ਜਾ ਕੇ ਗੱਲ ਕਰਦੇ ਹਾਂ। ਜੇ ਉੱਥੇ ਗੱਲ ਨਾ ਨਾ ਬਣੀ ਤੇ ਮੇਰੇ ਹੋਰ ਵੀ ਬੜੇ ਵਾਕਬ ਹੈਗੇ ਆ। ਇਹ ਗੱਲ ਨੂੰ ਮੈਂ ਇੱਥੇ ਨਹੀਂ ਸੁੱਟਣਾ। ਤੁਸੀਂ ਫਿਕਰ ਨਾ ਕਰੋ, ਰਿੱਧੀ ਦੇ ਇੱਕ ਇੱਕ ਦੁੱਖ ਦਾ ਮੈਂ ਹਿਸਾਬ ਲੈਣਾ ਉਹਦੇ ਸਹੁਰਿਆਂ ਕੋਲੋਂ। ਉਹ ਮੈਂ ਤੇ ਉਹਨਾਂ ਨੂੰ ਜੇਲ੍ਹ ਤੱਕ ਕਰਾ ਦੇਣੀ ਆ। ਉਹ ਕੀ ਸਮਝਦੇ ਆਪਣੇ ਆਪ ਨੂੰ?
ਨਾ ਇਹ ਤੇ ਪਾਗਲ ਆ, ਤੂੰ ਵੀ ਨਾਲ ਉਹਦੇ ਪਾਗਲ ਹੋ ਗਈ ਐ। ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਜਿਹੜਾ ਤੁਸੀਂ ਜਾਣਾ ਤੇ ਉਹਨਾਂ ਦੇ ਘਰ, ਜਾਂ ਰਿਧੀ ਨੇ ਤੁਹਾਨੂੰ ਕੋਈ ਗੱਲ ਦੱਸੀ ਹੈ ਵੀ ਜਿਹਨੂੰ ਤੁਸੀਂ ਅੱਗੇ ਕਰੋਗੀਆਂ? ਪੁੱਤ ਬੋਲ, ਉੱਥੇ ਕਿੰਨੇ ਬੋਲਣਾ ਹੈ? ਦੱਸ ਕੀ ਪ੍ਰੂਫ ਲੈ ਕੇ ਚੱਲੀਆਂ ਜੇ ਤੁਸੀਂ?
ਮਾ ਮਾਸੀ ਜੀ, ਮੇਰੀ ਗੱਲ ਸੁਣੋ, ਜੇ ਉਹ ਨਹੀਂ ਬੋਲਦੀ ਪਈ, ਸਾਨੂੰ ਤੇ ਆਵਾਜ਼ ਉਠਾਣੀ ਚਾਹੀਦੀ ਹੈ ਨਾ ਕਿ ਸਾਡੀ ਧੀ ਪਰੇਸ਼ਾਨ ਹੈਗੀ ਹੈ।
ਆਪਣੀ ਬੇਇੱਜ਼ਤੀ ਕਰਾ ਕੇ ਆਓਗੀਆਂ ਜੇ। ਆਵਾਜ਼ ਤੇ ਤਾਂ ਹੀ ਉਠਾਓਗੀਆਂ ਨਾ ਜੇ ਤੁਹਾਨੂੰ ਕੁਝ ਪਤਾ ਹੋਊਗਾ, ਜਾਂ ਕੋਈ ਮੋਬਾਈਲ ਤੇ ਤੁਹਾਨੂੰ ਮੈਸੇਜ ਹੋਊਗਾ, ਜਾਂ ਕੋਈ ਉਹਨੇ ਕੁਝ ਬੋਲ ਕੇ ਭੇਜਿਆ ਹੋਊਗਾ, ਤਾਂ ਹੀ ਵਿਖਾਓਗੀਆਂ ਤਾਂ ਹੋਊਗਾ ਕਿ ਤੁਸੀਂ ਬੋਲੋਗੀਆਂ ਤੇ ਹੋਊਗਾ, ਜਾਂ ਤੇ ਫਿਰ ਉਹ ਬੋਲੇ ਤੇ ਫਿਰ ਕੁਝ ਹੋਣਾ ਜੇ। ਇਸ ਤਰ੍ਹਾਂ ਕੁਝ ਨਹੀਂ ਹੋਣਾ, ਕੋਈ ਫਾਇਦਾ ਨਹੀਂ ਜਾਣ ਦਾ।
ਤੇ ਮੇ- ਤੇ ਮੇਰੀ ਧੀ ਇਸ ਤਰ੍ਹਾਂ ਹੀ ਪਰੇਸ਼ਾਨ ਰਵੇ?
ਅਸੀਂ ਆਨੇ ਆ ਵੀ ਪੁੱਤ ਤੇਰੀ ਧੀ ਦੁਖੀ ਰਵੇ, ਤੇਰੀ ਧੀ ਪਰੇਸ਼ਾਨ ਰਵੇ। ਉਦਣ ਦੀ ਤਾਂ ਹੀ ਤੇ ਤੇਰੇ ਘਰ ਜਾ ਕੇ ਮੈਂ ਬੈਠੀ ਸਾਂ ਵੀ ਮੈਂ ਕੁਛ ਨਾ ਕੁਛ ਪੁੱਛਾਂ ਉਹਨੂੰ, ਮੈਨੂੰ ਹੀ ਦੱਸ ਦੂਗੀ। ਮਗਰ ਉਹਨੇ ਕੋਈ ਗੱਲ ਨਹੀਂ ਦੱਸੀ, ਨਾ ਮੈਨੂੰ ਦੱਸੀ ਤੇ ਨਾ ਉਹਨੇ ਆਪਣੀ ਭੂਆ ਨੂੰ ਦੱਸੀ। ਦੱਸ ਆਪਾਂ ਕਿਵੇਂ ਕੁਛ ਕਰ ਸਕਦੇ ਆ? ਹੁਣ ਤੂੰ ਹੀ ਆ ਨਾ, ਆਪਣੀ ਰਿਧੀ ਨੂੰ ਪੁੱਛ, ਤਾਂ ਹੀ ਕੋਈ ਗੱਲ ਕਰ ਸਕਦੇ ਆ ਆਪਾਂ। ਉਹਨੂੰ ਕਹਿ ਪੁੱਤ ਦੱਸ, ਕੀ ਪਤਾ ਤੈਨੂੰ ਦੱਸ ਦੇਵੇ, ਸਾਨੂੰ ਨਹੀਂ ਦੱਸਿਆ ਤੇ। ਨਹੀਂ ਤੇ ਕੋਈ ਹੱਲ ਨਹੀਂ ਹੋ ਸਕਦਾ। ਆਪਾਂ ਕੀ ਕਰਾਂਗੇ ਜਾ ਕੇ?
ਦੀਦੀ, ਮੰਮੀ ਬਿਲਕੁਲ ਠੀਕ ਕਹਿੰਦੇ ਪਏ ਆ। ਅਸੀਂ ਦਰ ਦਰ ਤੇ ਜਾ ਕੇ ਕਹਿੰਦੇ ਫਿਰੀਏ ਕਿ ਸਾਨੂੰ ਇਨਸਾਫ ਦਿਓ, ਸਾਡੀ ਧੀ ਨੂੰ ਇਨਸਾਫ ਚਾਹੀਦਾ, ਪਰ ਜੇ ਸਾਡੀ ਧੀ ਨਹੀਂ ਬੋਲੇਗੀ ਤੇ ਅਸੀਂ ਕਰ ਕੀ ਸਕਦੇ ਹਾਂ? ਪਹਿਲਾਂ ਰਿਧੀ ਨੂੰ ਬੋਲਣਾ ਪਏਗਾ, ਉਹਨੂੰ ਸਾਰਿਆਂ ਸਾਹਮਣੇ ਆ ਕੇ ਆਪਣਾ ਦੁੱਖ ਦੱਸਣਾ ਪਏਗਾ, ਤਾਂ ਹੀ ਗੱਲ ਦਾ ਹੱਲ ਨਿਕਲਣਾ ਜੇ। ਇੱਦਾਂ ਕੁਛ ਨਹੀਂ ਜੇ ਹੋਣਾ।
ਮੰਮਾ, ਮੰਮਾ,
ਹਾਂਜੀ ਬੱਚੇ। ਹਾਂਜੀ ਹਾਂਜੀ, ਮੇਰੇ ਪੁੱਤ, ਆਹ ਵੇਖ, ਮੈਂ ਤੇਰੇ ਵਾਸਤੇ ਨਾ ਅੱਜ ਆਪਣੀ ਸਹੇਲੀ ਭੈਣ ਘਰ ਗਈ ਸੀ, ਉੱਥੇ ਵੇਖਿਆ ਕਿਸੇ ਬੱਚੇ ਨੇ ਛੋਟ ਛੋਟ ਜਿਹੀਆਂ ਜੈਕਟਾਂ ਪਾਈਆਂ ਹੋਈਆਂ ਸੀਗੀਆਂ।
ਮੰਮਾ, ਮੇਰੀ ਗੱਲ ਸੁਣੋ। ਆ ਮੰਮਾ, ਇਹਨੂੰ ਛੱਡੋ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ।
ਸੋਹਣੀ ਹੈ ਨਾ? ਪਰ ਮੈਂ ਤੇਰੇ ਵਾਸਤੇ ਬਣਾਉਂਦੀ ਪਈ ਹਾਂ।
ਹਾਂ, ਸੋਹਣੀ ਹੈ, ਸੋਹਣੀ ਹੈ, ਸੋਹਣੀ ਹੈ। ਗੱਲ ਸੁਣੋ, ਮੇਰੀ ਗੱਲ ਸੁਣੋ।
ਅੱਛਾ, ਹਾਂਜੀ ਹਾਂਜੀ, ਦੱਸ। ਪੈਸੇ ਦੀ ਲੋੜ ਹੋਣੀ ਆ?
ਮੰਮਾ, ਪੈਸਿਆਂ ਦੀ ਲੋੜ ਨਹੀਂ ਹੈਗੀ ਮੈਨੂੰ, ਮੇਰੀ ਗੱਲ ਤੇ ਸੁਣੋ, ਮੈਂ ਕੁਝ ਕਹਿਣਾ ਚਾਹੁੰਦੀ ਹਾਂ।
ਤੇ ਹੋਰ ਕਿਹੜੀ ਗੱਲ ਆ ਬੱਚੇ? ਕੀ ਹੋਇਆ ਤੈਨੂੰ?
ਮੇਰੀ ਗੱਲ ਸੁਣੋ,
ਹਾਂਜੀ।
ਤੁਹਾਨੂੰ ਨਹੀਂ ਲੱਗਦਾ ਕਿ ਆਪਾਂ ਰਿਧੀ ਭਾਬੀ ਨਾਲ ਕੁਝ ਜ਼ਿਆਦਾ ਗਲਤ ਕਰਦੇ ਪਏ ਹਾਂ? ਤੁਸੀਂ ਲੜਦੇ ਸੀ, ਝਗੜਦੇ ਸੀ ਆਪਸ 'ਚ, ਉਦੋਂ ਤੱਕ ਤੇ ਠੀਕ ਸੀਗਾ, ਪਰ ਆ ਮਾਰਕੁੱਟ ਜਦੋਂ ਦੇ ਭੂਆ ਜੀ ਆਏ, ਇਹ ਕੁਝ ਜ਼ਿਆਦਾ ਨਹੀਂ ਹੋ ਰਿਹਾ?
ਨੀ ਕੀ ਜ਼ਿਆਦਾ ਹੋਣ ਡਿਆ ਬੇਟਾ? ਆ ਤੂੰ ਤੂੰ ਕੀ ਨੋਟ ਕਰ ਲਿਆ?
ਕੀ ਨਹੀਂ ਜ਼ਿਆਦਾ ਹੁੰਦਿਆ? ਮੂੰਹ ਨਾਲ ਬੋਲਣਾ ਤੇ ਹੱਥ ਨਾਲ ਮਾਰਨਾ ਬਹੁਤ ਫਰਕ ਆ।
ਪੁੱਤਰ, ਕੁੱਟ ਖਾਣ ਵਾਲੇ ਤੇ ਕੰਮ ਉਹ ਆਪ ਕਰਦੀ ਏ।
ਮੰਮਾ, ਮੂੰਹ ਨਾਲ ਠੀਕ ਸੀਗਾ, ਤੇ ਜੇ ਉਹ ਕਰਦੇ ਨੇ ਤਾਂ ਉਹਨਾਂ ਨੂੰ ਮੂੰਹ ਨਾਲ ਸਮਝਾਓ, ਪਿਆਰ ਨਾਲ ਸਮਝਾਓ, ਗੁੱਸੇ ਨਾਲ ਸਮਝਾਓ, ਪਰ ਭੂਆ ਜੀ ਦਾ ਕੀ ਮਤਲਬ ਆ? ਹੱਥ ਚਲਾਕੀ ਦਾ ਕੀ ਮਤਲਬ ਆ?
ਲੈ, ਕੀ ਮਤਲਬ? ਤੂੰ ਕੀ ਕਹਿਣਾ ਕੀ ਚਾਹੁੰਦੀ ਹੈ, ਮੈਨੂੰ ਦੱਸ।
ਮੈਂ ਇਹ ਕਹਿਣਾ ਚਾਹੁੰਦੀ ਆ ਕਿ ਕੱਲ ਨੂੰ ਮੰਮਾ ਮੈਂ ਕਿਸੇ ਦੀ ਨੂੰਹ ਬਣਨਾ ਆ, ਕਿ ਉਹ ਮੈਨੂੰ ਕੁੱਟਣਗੇ ਤੇ ਤੁਸੀਂ ਸਹਿ ਲੋਗੇ? ਤੁਹਾਨੂੰ ਮਾੜਾ ਨਹੀਂ ਲੱਗੇਗਾ?
ਨੀ ਕੀ ਕਹਿਨੀ ਆ ਤੂੰ? ਕੀ ਕਹਿਨੀ ਪਈ ਹੈ?
ਭੂਆ ਜੀ, ਮੈਂ ਇਹ ਕਹਿ ਰਹੀ ਸੀਗੀ ਕਿ ਜਦੋਂ ਤੱਕ ਇਹ ਲੜਦੀਆਂ ਸੀਗੀਆਂ ਉਦੋਂ ਤੱਕ ਠੀਕ ਸੀਗਾ, ਪਰ ਜਦੋਂ ਦੇ ਤੁਸੀਂ ਆਏ ਹੋ, ਤੁਸੀਂ ਤੇ ਭਾਬੀ ਨੂੰ ਮਾਰਦੇ ਕੁੱਟਦੇ ਹੀ ਬਹੁਤ ਹੋ।
ਤੂੰ ਕੰਮ ਹੀ ਉਹੋ ਜਿਹੇ ਕਰਦੀ ਹੈ ਮਾਰ ਖਾਣ ਵਾਲੇ।
ਤੇ ਪਿਆਰ ਨਾਲ ਸਮਝਾਓ ਨਾ, ਮੂੰਹ ਨਾਲ ਕਹੋ। ਮਾਰਨਾ ਕੁੱਟਣਾ ਹਰ ਚੀਜ਼ ਦਾ ਹੱਲ ਨਹੀਂ ਹੁੰਦਾ। ਕੱਲ ਨੂੰ ਮੇਰਾ ਵੀ ਵਿਆਹ ਹੋਣਾ ਆ।
ਫੇਰ?
ਤੇ ਉਹ ਮੈਨੂੰ ਮਾਰਨ ਕੁੱਟਣਗੇ, ਤੁਹਾਨੂੰ ਸ- ਚੰਗਾ ਲੱਗੇਗਾ ਸਾਰਿਆਂ ਨੂੰ?
ਮੈਂ ਹੱਥ ਨਾ ਵੱਢਦਾ ਤੈਨੂੰ ਕੋਈ ਹੱਥ ਵੀ ਲਾਵੇ ਤੇ। ਨੂੰਹਾਂ ਤੱਕ ਠੀਕ ਹੈ ਮਾਰ ਕੁਟਾਈ, ਤੇ ਅਸੀਂ ਆਪਣੀ ਧੀ ਨੂੰ ਨਹੀਂ ਮਾਰ ਕੁਟਾਈ ਕਰਾਉਣ ਦੇਣੀ, ਮੈਂ ਤੈਨੂੰ ਦੱਸ ਦਿੱਤਾ ਈ।
ਭੂਆ ਜੀ, ਧੀ ਮੈਂ ਤੁਹਾਡੀ ਹੋਵਾਂਗੀ। ਮੈਂ ਜਿੰਨਾ ਘਰ ਵਿਆਹ ਕੇ ਜਾਣਾ ਆ, ਉਹਨਾਂ ਦੀ ਤੇ ਮੈਂ ਨੂੰਹ ਹੀ ਰਹਿਣਾ।
ਆਹੋ, ਤੇ ਹੱਥ ਲਾ ਕੇ ਦਿਖਾਣ ਸਾਡੀ ਧੀ ਨੂੰ।
ਤੇ ਜਦੋਂ ਤੁਸੀਂ ਰਿੱਧੀ ਭਾਬੀ ਨੂੰ ਕੁੱਟਦੇ ਹੋ?
ਨਹੀਂ, ਮਾਰ ਖਾਣ ਵਾਲੇ ਤੇ ਆਪ ਕੰਮ ਕਰਦੀ ਹੈ, ਨਾ ਉਹਨੂੰ ਕੰਮ ਦੀ ਜਾਚ ਹੈ, ਨਾ ਬੋਲਣ ਚਾਲਣ ਦੀ, ਨਾ ਉੱਠਣ ਬੈਠਣ ਦੀ ਉਹਨੂੰ ਅਕਲ ਹੈ। ਅਕਲ ਹੈ ਕਿਹੜੀ ਹੈ? ਤੂੰ ਉਹਦੇ ਨਾਲ ਆਪਣਾ ਮੁਕਾਬਲਾ ਕਰਨੀ ਪਈ ਹੈ।
ਮੈਨੂੰ ਕਿਹੜਾ ਕੋਈ ਕੰਮ ਆਂਦਾ? ਉਹਦੇ ਨਾਲ ਝਾੜੂ ਮਾਰਨ ਵਾਸਤੇ ਕਿਹਾ, ਮੇਰੇ ਹੱਥ ਤੇ ਦਰਦ ਹੋਣ ਲੱਗ ਪਈ। ਰਿੱਧੀ ਭਾਬੀ ਤੇ ਫਿਰ ਸਾਰਾ ਘਰ ਸਾਂਭਦੇ ਨੇ। ਮੈਨੂੰ ਤੇ ਇੱਕ ਗਲਾਸ ਇੱਧਰ ਤੋਂ ਇੱਧਰ ਰੱਖਣਾ ਨਹੀਂ ਆਂਦਾ। ਮੈਂ ਸਹੁਰੇ ਜਾ ਕੇ ਕੀ ਕਰਾਂਗੀ? ਉਹਨੂੰ ਵੀ ਮੈਨੂੰ ਮਾਰਨ ਕੁੱਟਣਗੇ।
ਨਹੀਂ, ਮੈਂ ਤੇ ਤੈਨੂੰ ਉੱਥੇ ਵਿਆਹਣਾ ਹੀ ਜਿੱਥੇ ਕੱਲਾ ਕੱਲਾ ਮੁੰਡਾ ਹੋਵੇ, ਤੈਨੂੰ ਕੰਮ ਕਾਰ ਨਾ ਕਰਨਾ ਪਵੇ, ਅੱਗੇ ਪਿੱਛੇ ਤੇਰੇ ਨੌਕਰ ਹੋਣ। ਮੈਂ ਤੇ ਉੱਥੇ ਵਿਆਹਣਾ, ਘਰ ਬਾਰ ਵੇਖ ਕੇ ਵਿਆਹਾਂਗੀ, ਇੰਜ ਨਹੀਂ ਵਿਆਹੁੰਦੀ।
ਭੂਆ ਜੀ, ਇਹ ਸਾਰੀਆਂ ਫਿਲਮੀ ਗੱਲਾਂ ਆ। ਸਹੁਰੇ ਜਾ ਕੇ ਨੂੰਹ ਨੂੰ ਕੰਮ ਕਰਨਾ ਹੀ ਪੈਂਦਾ ਆ।
ਨਹੀਂ, ਤੈਨੂੰ ਐਸੇ ਗੱਲ ਦਾ ਡਰ ਹੈ ਨਾ, ਤੇਰੀ ਸੱਸ ਤੇ ਤੇਰੀ ਨਨਾਣ ਤੈਨੂੰ ਤੰਗ ਨਾ ਕਰਨ। ਨਹੀਂ, ਭਾਵੇਂ ਤੇਰਾ ਵਿਆਹ ਦੋ ਸਾਲ ਹਟ ਕੇ ਕਰੀਏ, ਪਰ ਮੈਂ ਤੇ ਘਰ ਉਹੀ ਲੱਭਣਾ ਹੀ ਜਿੱਥੇ ਨਾ ਤੇਰੀ ਸੱਸ ਹੋਵੇ ਤੇ ਨਾ ਨਨਾਣ ਹੋਵੇ। ਚਿੰਤਾ ਨਾ ਕਰ ਤੂੰ, ਮੇਰੇ ਹੁੰਦਿਆਂ।
ਕਾਸ਼ ਇਹ ਗੱਲ ਭਾਬੀ ਦੇ ਵੀ ਪੇਕਿਆਂ ਨੇ ਸੋਚੀ ਹੁੰਦੀ।
ਔਰ ਨਾ ਇਹਦੀ ਜ਼ਬਾਨ ਕੋਈ ਜ਼ਿਆਦਾ ਨਹੀਂ ਚੱਲਣ ਲੱਗ ਪਈ?
ਤੇ ਸਹੀ ਤੇ ਕਹਿ ਕੇ ਗਈ ਉਹ।
ਤੇ ਠੀਕ ਵੀ ਕਿਹੜੀ ਗੱਲ ਕੀਤੀ ਉਹਨੇ?
ਉਹ ਬਿਲਕੁਲ ਉਹਨੇ ਸਹੀ ਕਿਹਾ ਵਾ। ਭੈਣ ਜੀ, ਮੇਰੀ ਸੁਣੋ ਗੱਲ। ਪਹਿਲਾਂ ਤੇ ਮੈਂ ਵਾਕਿਆ ਹੀ ਮੈਂ ਗੱਲ ਤੇ ਤੇ ਮੈਂ ਵੀ ਤੇ ਰੱਖਦੀ ਹਾਂ, ਗੌਰ ਕਰਦੀ ਹਾਂ, ਜੋ ਕੁੜੀ ਕਹਿ ਕੇ ਗਈ ਸਹੀ ਕਹਿ ਕੇ ਗਈ ਆ। ਪਹਿਲਾਂ ਤਾਂ ਅਸੀਂ ਮੈਂ ਮੂੰਹ ਨਾਲ ਹੀ ਉਹਦੇ ਨਾਲ ਗੱਲਾਂ ਕਰਦੀ ਹੁੰਦੀ, ਮੂੰਹ ਨਾਲ ਹੀ ਇੱਕ ਦੂਜੇ ਨਾਲ ਲੜੀਦਾ ਸੀ। ਜਦੋਂ ਦੇ ਤੁਸੀਂ ਆਏ ਆ, ਤੁਹਾਡੇ ਮਗਰ ਲੱਗ ਕੇ ਮੇਰਾ ਉਹਦੇ ਤੇ ਹੱਥ ਵੀ ਉੱਠਣਾ ਸ਼ੁਰੂ ਹੋ ਗਿਆ।
ਅੱਛਾ, ਮੇਰੇ ਮਗਰ ਲੱਗ ਕੇ?
ਬਿਲਕੁਲ।
ਠੀਕ, ਮੈਨੂੰ ਲੱਗਦਾ ਇਸ ਉਮਰੇ ਤੂੰ ਹੀ ਮੇਰੇ ਕੋਲ ਗੁੱਤ ਪਟਾਣੀ ਆਪਣੀ।
ਹਾਂ, ਬਿਲਕੁਲ। ਤੇ ਨਹੀਂ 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 ਭੈਣ ਜੀ, ਮੇਰੀ ਗੱਲ ਸੁਣੋ, ਜੇ ਤੁਸੀਂ ਇਹ ਕੁਝ ਕਰਨਾ ਜੇ ਨਾ, ਤੇ ਹੱਥ ਜੋੜ ਕੇ ਬੇਨਤੀ ਕਿ ਤੁਸੀਂ ਆਪਣੇ ਘਰ ਚਲ ਜਾਓ ਫਿਰ।
ਤੇਰੀ ਜੁਰਤ ਕਿਸ ਤਰ੍ਹਾਂ ਆਈ ਮੇਰੀ ਗੱਲ ਕੱਟਣ ਦੀ?
ਫਿਰ ਮੈਂ ਇਹੋ ਹੀ ਕਵਾਂਗੀ, ਤੁਸੀਂ ਆਪਣੇ ਘਰ ਚਲ ਜਾਓ ਫਿਰ।
ਆਪਣੇ ਘਰ?
ਹਾਂਜੀ।
ਤੇ ਇਹ ਘਰ ਕਿਹਦਾ?
ਮੇਰਾ।
ਤੇਰਾ? ਤੇਰਾ ਕਿਸ ਤਰ੍ਹਾਂ? ਇਹ ਮੇਰੇ ਮਾਂ ਪਿਓ ਦਾ ਘਰ ਹੈ। ਇੱਥੇ ਇੱਕ ਇੱਕ ਇੱਟ ਮੇਰੇ ਪਿਓ ਦੀ ਕਮਾਈ ਦੀ ਲੱਗੀ ਹੋਈ ਹੈ ਤੇ ਅਸੀਂ ਵੀ ਮਕਾਨ ਬਣਾਉਣ ਦੇ ਵਿੱਚ ਪਿਓ ਦਾ ਪੂਰਾ ਸਾਥ ਦਿੱਤਾ। ਇਹ ਤੇਰਾ ਘਰ ਨਹੀਂ ਹੈਗਾ, ਇਹ ਮੇਰੇ ਮਾਂ ਪਿਓ ਦਾ ਤੇ ਮੇਰਾ ਵੀ ਪੂਰਾ ਹੱਕ ਹੈ ਇੱਥੇ।
ਭੈਣ ਜੀ, ਮੇਰੀ ਸੁਣੋ ਗੱਲ, ਧੀਆਂ ਦਾ ਘਰ ਉਦੋਂ ਤੱਕ ਹੀ ਹੁੰਦਾ ਹੈ, ਜਦ ਤੱਕ ਕੁਆਰੀਆਂ ਹੁੰਦੀਆਂ। ਜਦੋਂ ਵਿਆਹੀਆਂ ਜਾਣ ਨਾ ਤੇ ਉਦੋਂ ਪ੍ਰਾਹੁਣੀਆਂ ਹੋ ਜਾਂਦੀਆਂ ਇਸ ਘਰ ਦੀਆਂ। ਇਹ ਵੀ ਗੱਲ ਮੇਰੀ ਯਾਦ ਰੱਖੋ।
ਅੱਛਾ, ਮੈਂ ਪ੍ਰਾਹੁਣੀ ਐ ਇਸ ਘਰ ਦੀ ਹੈ?
ਹਾਂਜੀ ਹਾਂਜੀ ਹਾਂਜੀ।
ਅੱਛਾ, ਮੇਰੀ ਗੱਲ ਸੁਣ ਲੈ। ਆ ਪਹਿਲਾਂ ਤਾਂ ਮੈਂ ਸੋਚਿਆ ਸੀ ਆਪਣਾ ਘਰ ਦੇਖ ਕੇ ਆਵਾਂ, ਉੱਧਰ ਹੋ ਕੇ ਆਵਾਂ ਤੇ ਅੱਜ ਮੈਂ ਜਾਵਾਂ, ਪਰ ਹੁਣ ਮੈਂ ਨਹੀਂ ਹੋ ਜਾਣਾ, ਮੈਂ ਇੱਥੇ ਹੀ ਹੂੰ। ਮੈਂ ਤੇ ਕਿਹਦਾ ਕਿਹਦੇ ਪਿਓ ਦੀ ਤਾਕਤ ਹੈਗੀ ਮੈਨੂੰ ਕੱਢ ਕੇ ਦਿਖਾਵੇ ਇੱਥੋਂ।
ਭੈਣ ਜੀ, ਜਾਣਾ ਤਾਂ ਪੈਣਾ ਹੀ ਆ।
ਕਿਉਂ?
ਆਪਣੇ ਘਰ ਤੁਸੀਂ ਜਾਣਾ ਨਹੀਂ? ਇਹ ਹੁਣ ਘਰ ਤੁਹਾਨੂੰ ਮੈਂ ਬਾਰ-ਬਾਰ ਕਹਿੰਦੀ ਵੀ ਵੀ ਘਰ ਦੇ ਚ ਲੜਾਈ ਪੈਂਦੀ ਹੈ, ਜ਼ਰੂਰ ਤੁਸੀਂ ਲੜਾਈ ਪਾ ਕੇ ਖੁਸ਼ ਹੈਗੇ ਜੇ।
ਠੀਕ ਹੈ, ਮੇਰੀ ਗੱਲ ਸੁਣ ਲੈ, ਜਿਸ ਤਰ੍ਹਾਂ ਮੈਂ ਆਪਣੀਆਂ ਨੂੰਹਾਂ ਕਾਨੇ ਵਾਂਗ ਸਿੱਧੀਆਂ ਰੱਖੀਆਂ ਨਾ ਤੇ ਆਪਣੀ ਭਰਜਾਈਆਂ ਨੂੰ ਵੀ ਰੱਖਿਆ ਨਾ, ਉਸ ਤਰ੍ਹਾਂ ਮੈਂ ਤੇਰੀ ਨੂੰਹ ਨੂੰ ਵੀ ਕਾਨੇ ਵਾਂਗ ਸਿੱਧੀ ਕਰਕੇ ਜਾਣਾ ਈ।
ਮੇਰੀ ਗੱਲ ਸੁਣੋ, ਕੁੜੀ ਨੇ ਜੋ ਕਿਹਾ ਸਹੀ ਕਿਹਾ, ਮੇਰੀਆਂ ਅੱਖਾਂ ਖੋਲ ਦਿੱਤੀਆਂ। ਮੈਂ ਤਾਂ ਤੁਹਾਡੀਆਂ ਗੱਲਾਂ ਦੇ ਜਾ ਕੇ ਪਤਾ ਨਹੀਂ ਵਹੁਟੀ ਦਾ ਕੀ ਹਾਲ ਕਰ ਦੇਣਾ ਸੀ। ਨਿਕਲੋ ਹੁਣ ਤੇ ਹੁਣੇ ਤੁਸੀਂ ਬਾਹਰ ਚਲੋ।
ਅੱਛਾ, ਤੇਰੀ ਐਡੀ ਕੁ ਜੁਰਤ ਹੋ ਗਈ ਹੈ?
ਚਲੋ। ਹਾਂ, ਚਲੋ।
ਹੈ ਐਡੀ ਜੁਰਤ ਹੋ ਗਈ ਹੈ ਮੈਨੂੰ ਕੱਢਣ ਦੀ?
ਤੇ ਕੀ ਕਰਾਂ ਫਿਰ ਹੋਰ?
ਆਹੋ, ਕੱਢ ਕੇ ਦਿਖਾ ਮੈਨੂੰ ਜਰਾ।
ਤਾਂ ਕੱਢਣਾ ਹੀ ਪੈਣਾ ਫਿਰ, ਤੁਸੀਂ ਇੱਥੋਂ ਤੱਕ ਨੌਬਤਾਂ ਲੈਂਦੀਆਂ।
ਕਾਹਦੀ ਨੌਬਤ ਲੈਣ ਦੀ?
ਮੇਰੀ ਕੁੜੀ ਨੇ ਸਭ ਕੁਝ ਨੋਟ ਕੀਤਾ ਹੈ। ਮੈਂ ਤੁਹਾਨੂੰ ਦੱਸਾਂ, ਅੱਗੇ ਸੀ ਨਿਆਣੀ ਤਾਂ ਤੁਸੀਂ ਜੋ ਕਹਿੰਦੇ ਮੈਂ ਮੰਨੀ ਜਾਂਦੀ, ਕਰੀ ਜਾਂਦੀ, ਉਹ ਵੀ ਬੱਚੇ ਨੂੰ ਸਮਝ ਨਹੀਂ ਸੀ।
ਅੱਛਾ, ਹਾਂ,
ਹੁਣ ਕੁੜੀ ਕਾਲਜਾਂ 'ਚ ਜਾਂਦੀ, ਸਕੂਲਾਂ 'ਚ ਜਾਂਦੀ, ਇੱਕ ਇੱਕ ਗੱਲ ਨੋਟ ਕਰਦੀ ਏ, ਸੀਰੀਅਲ ਵੇਖਦੀ ਏ, ਅਹ ਫਿਲਮਾਂ ਵੇਖਦੀ।
ਅੱਛਾ।
ਉਹ ਕੋਈ ਨਿਆਣੀ ਥੋੜ੍ਹਾ, ਉਹਨੂੰ ਸਭ ਕੁਝ ਪਤਾ ਹੈ ਵੀ ਜ਼ਿੰਦਗੀ ਦੇ ਬਾਰੇ 'ਚ ਕਿਸ ਤਰ੍ਹਾਂ ਦੀ ਪੇਕੇ ਹਕੀਕਤ ਹੁੰਦੀ ਤੇ ਕਿਸ ਤਰ੍ਹਾਂ ਦੀ ਸਹੁਰੇ ਹੁੰਦੀ ਹੈ ਤੇ ਕੀ ਕੁਛ ਕਿਸੇ ਨਾਲ ਕਰਦਾ, ਚੰਗੇ ਬੁਰੇ ਦੀ ਸਭ ਨੂੰ ਪਹਿਚਾਣ ਹੋ ਗਈ ਹੈ।
ਨਹੀਂ, ਮੇਰੀ ਗੱਲ ਸੁਣ, ਜਿਸਲੇ ਤੂੰ ਨੂੰਹ ਨਾਲ ਕਰਦੀ ਰਹੀ ਉਸਲੇ ਤੂੰ ਨਿਆਣੀ ਸੀ?
ਜਦੋਂ ਮੈਂ ਨੂੰਹ ਨਾਲ ਕਰਦੀ ਸੀ ਨਾ, ਕਰਦੀ ਸੀ ਤੇ ਕੀਤੀਆਂ ਵੀ ਹੈ, ਮੈਂ ਮੰਨਦੀ ਆਪਣੀ ਗਲਤੀ। ਅੱਜ ਮੇਰੀ ਧੀ ਨੇ ਮੇਰੀਆਂ ਅੱਖਾਂ ਖੋਲ ਦਿੱਤੀਆਂ, ਐਡੀ ਵੱਡੀ ਗੱਲ ਕਰਕੇ ਮੇਰੀਆਂ ਅੱਖਾਂ ਖੋਲ ਦਿੱਤੀਆਂ, ਤਾਂ ਹੁਣ ਮੈਂ ਤੁਹਾਡੇ ਮਗਰ ਲੱਗ ਕੇ ਕਿਉਂ ਆਪਣੀ ਨੂੰਹ ਨੂੰ ਤੰਗ ਕਰਾਂਗੀ? ਦੱਸੋ ਮੈਨੂੰ।
ਕਰਨਾ ਹੀ ਪੈਣਾ,
ਐਵੇਂ ਕਰਨਾ ਪੈਣਾ ਵਾ ਮੇਰੀ ਗੱਲ।
ਕਰਨਾ ਪੈਣਾ ਤੈਨੂੰ ਤੰਗ ਤੇ ਉਹਨੂੰ ਸਿੱਧੀ ਕਰਨਾ ਪੈਣਾ ਹੀ।
ਕਰਨਾ ਪੈਣਾ। ਮੇਰੀ ਗੱਲ ਸੁਣੋ, ਸਿਆਣੇ ਨੇ ਸਹੀ ਕਿਹਾ ਵਾ ਕਿ ਸੱਤ ਘਰ ਤੇ ਡੈਣ ਵੀ ਛੱਡ ਦਿੰਦੀ ਹੈ। ਉਹ ਤੁਸੀਂ ਤੇ ਡੈਣਾ ਨਾਲ ਵੀ ਭੈੜੇ ਹਾਲ ਕੀਤਾ, ਤੁਸੀਂ ਤੇ ਆਪਣੇ ਘਰ ਆਪਣੇ ਨੂੰਹਾਂ ਨੂੰ ਜੀਣਾ ਹਰਾਮ ਕੀਤਾ ਪਿਆ। ਉਹੀ ਕੁਛ ਤੁਸੀਂ ਖਿਚੜੀ ਮੇਰੇ ਘਰ ਪਕਾਉਣ ਡੇ ਜੇ।
ਅੱਛਾ।
ਆਹੋ, ਕੱਢਣਾ ਮੈਂ ਤੁਹਾਨੂੰ ਇੱਥੋਂ। ਮੈਂ ਬੜੇ ਛਿੱਤਰ ਖਾਧੇ ਤੁਹਾਡੇ ਕੋਲੋਂ, ਬੜੀ ਸਾਰੀ ਉਮਰ ਖਾਂਦੀ ਰਹੀ ਹਾਂ ਛਿੱਤਰ, ਕਿਉਂਕਿ ਮੈਨੂੰ ਇੰਨੀ ਅਕਲ ਨਹੀਂ ਸੀ। ਅੱਜ ਮੇਰੀ ਧੀ ਨੇ ਮੇਰੀਆਂ ਅੱਖਾਂ ਖੋਲ ਦਿੱਤੀਆਂ, ਤੇ ਤੁਸੀਂ ਕੀ ਹੁਣ ਚਾਹੁੰਦੇ ਹੋ ਜੇ ਮੈਂ ਛਿੱਤਰ ਖਾ ਲਿਆ, ਕੱਲ ਨੂੰ ਮੇਰੀ ਨੂੰਹ ਵੀ ਇਸ ਤਰ੍ਹਾਂ ਖਾਵੇ, ਉਹ ਵੀ ਤੁਹਾਡੇ ਕੋਲੋਂ? ਇਹ ਨਹੀਂ ਮੈਂ ਹੋਣ ਦਿੰਦੀ। ਇਸ ਕਰਕੇ ਮੈਂ ਕਹਿੰਦੀ ਪਈ ਹਾਂ ਵੀ ਨਿਕਲੋ ਉੱਥੋਂ ਬਾਹਰ।
ਨਿਕਲੋ, ਨਿਕਲੋ।
ਹਾਂਜੀ, ਨਿਕਲੋ, ਨਿਕਲੋ ਬਾਹਰ। ਹਾਂਜੀ ਹਾਂਜੀ ਹਾਂਜੀ
ਉਹ ਧੀ ਨੇ ਅੱਖਾਂ ਖੋਲ ਦਿੱਤੀਆਂ ਤੇਰੀਆਂ, ਤੈਨੂੰ ਹਵਾ ਦੇਤੀ ਹੈ, ਗੁਬਾਰੇ ਵਾਂਗ ਫੁੱਲ ਗਈਆਂ, ਗੁਬਾਰੇ ਵਾਂਗ ਫੁੱਲ ਗਈਆਂ, ਉੱਡਣ ਲੱਗ ਪਈ ਹਵਾ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਹੈਂ, ਇਹ ਮੋਟੀ ਬੁੱਧੀ 'ਚ ਵੀ ਅਕਲ ਆ ਗਈ ਹੈ।
ਹਾਂਜੀ।
ਸਾਰੀ ਉਮਰ ਤੇ ਮੈਨੂੰ ਅਕਲ ਆਈ ਹੈ, ਇਹ ਹੁਣ ਹੀ ਜਾਗੀ ਅਕਲ। ਕਿੱਥੋਂ ਆ ਗਈ ਹੁਣ ਇੰਨੀ ਅਕਲ?
ਉਹ ਮੇਰੀ ਧੀ ਨੇ ਮੇਰੀਆਂ ਅੱਖਾਂ ਖੋਲ ਦਿੱਤੀਆਂ।
ਮੈਂ ਜਰਾ ਜਰਾ ਪਿੰਨ ਮਾਰਿਆ ਨਾ, ਦੇਖੀ ਤੇਰੀ ਹਵਾ ਕਿਸ ਨੇ ਕਿਸ ਤਰ੍ਹਾਂ ਨਿਕਲਣੀ ਹੈ, ਗੁਬਾਰਾ ਫੁੱਸ ਹੋ ਜਾਣਾ ਇੱਕਦਮ। ਨਹੀਂ, ਜੇ ਮੈਂ ਤੇਰਾ ਰਾਜ ਤੇਰੀ ਨੂੰਹ ਨੂੰ ਦੱਸਾਂ, ਤੇਰੀ ਧੀ ਨੂੰ ਦੱਸ ਦੇਣੀ ਹੈ, ਚੱਲ ਤੇਰੇ ਮੁੰਡੇ ਨੂੰ ਦੱਸ ਦੇਣੀ ਆ, ਤੇਰੇ ਕੁੜਮਾਂ ਨੂੰ ਦੱਸ ਦੇਣੀ ਆ। ਸੋਚ ਲੈ,
ਕਿਹੜਾ ਰਾਜ ਭੈਣ ਜੀ?
ਉਹ ਦੁਪਹਿਰ ਵਾਲਾ ਰਾਜ, ਦੁਪਹਿਰ ਵਾਲਾ ਰਾਜ। ਫੇਰ ਚੱਲ ਮਾਰ ਧੱਕਾ, ਮਾਰ, ਮਾਰ ਧੱਕਾ। ਉਹ ਵੱਜ ਗਏ, ਲੈ ਵੱਜ ਗਏ ਧੱਕਾ ਮਨ, ਮਾਰ, ਹੋਰ ਮਾਰ, ਨਹੀਂ ਮਾਰ, ਮਾਰ, ਹੋਰ ਮਾਰ, ਮਾਰ, ਨਹੀਂ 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 ਮਾਰ।
ਨਹੀਂ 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 ਭੈਣ ਜੀ, ਨਹੀਂ
ਵੇਖੀ ਤੈਨੂੰ ਗੁੱਤੜੀ ਘੁਮਾ ਕੇ ਬਾਹਰ ਕੱਢਣਗੇ ਗੇਟੋਂ ਬਾਹਰ। ਹਾਂ ਹਾਂ, ਨਹੀਂ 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 ਨਹੀਂ, ਜਾਣ ਦੇ ਮੈਨੂੰ, ਮੈਂ ਚੱਲੀ, ਨਹੀਂ ਮੈਂ ਚੱਲੀ।
ਨਹੀਂ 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 ਭੈਣ ਜੀ, ਨਹੀਂ ਭੈਣ ਜੀ, ਭੈਣ ਜੀ ਨਾ ਨਾ ਰਾਜ ਦੀ ਗੱਲ ਬਿਲਕੁਲ ਨਾ ਕਰੋ। ਅਬ ਬੁੱਢੇ ਬਾਰੇ ਇਹ ਗੱਲਾਂ ਨੂੰ ਸੋਭਦੀਆਂ
ਆ ਗਈ ਲੈਣ ਤੇ ਹੁਣ। ਚੱਲ ਦੱਸ ਲੈਂਦੇ, ਕੁਛ ਨਹੀਂ ਹੁੰਦਾ, ਦੱਸ ਲੈਂਦੇ ਮੈਨੂੰ। ਜਿਹੜੀ ਗਲਤੀ ਤੇਰੇ ਕੋਲ ਨਿਆਣਪੁਣੇ ਚ ਹੋਈ ਹੈ, ਕੋਈ ਗੱਲ ਨਹੀਂ, ਸਾਰਿਆਂ ਨੂੰ ਪਤਾ ਲੱਗਣੀ ਚਾਹੀਦੀ ਹੈ।
ਨਹੀਂ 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 ਭੈਣ ਜੀ, ਬਿਲਕੁਲ ਨਾ ਤੁਸੀਂ ਗੱਲ ਕਰੋ, ਮੈਂ ਤੁਹਾਡੇ ਕੋਲ ਮਾਫੀ ਚਾਹੁੰਦੀ ਹਾਂ।
ਹੁਣ ਬੁੱਢੀ ਉਮਰੇ ਐਸ ਉਮਰੇ ਚੰਗਾ ਲੱਗਦਾ? ਤੁਸੀਂ ਆਪੇ ਹੀ ਦੇਖੋ।
ਮੇਰੇ ਅੱਗੇ ਬੋਲਣਾ ਚੰਗਾ ਲੱਗਦਾ ਹੈ, ਹੈਨਾ?
ਗਲਤੀ ਹੋ ਗਈ।
ਮੈਨੂੰ ਕੱਢਣਾ ਚੰਗਾ ਲੱਗਦਾ ਹੈ? ਨਿਕਲੋ ਮੇਰੇ ਘਰੋਂ, ਆਈ ਵੱਡੀ ਘਰ ਵਾਲੀ।
ਨਹੀਂ ਨਹੀਂ ਭੈਣ ਜੀ, ਮੈਨੂੰ ਮਾਫੀ ਦੇ ਦਿਓ, ਤੁਹਾਡਾ ਆਪਣਾ ਘਰ ਹੈ। ਇਹ ਗੱਲ ਬਿਲਕੁਲ ਨਾ ਕਰਨਾ, ਬਿਲਕੁਲ ਨਾ ਕਰਨਾ।
ਹੁਣ ਆਈ ਲੈਣ ਦੇ ਉੱਤੇ, ਆ ਗਈ ਲੈਣ ਦੇ ਉੱਤੇ ਹੁਣ।
ਮੈਂ ਮਾਫੀ ਚਾਹੁੰਦੀ ਹਾਂ ਭੈਣ ਜੀ ਤੁਹਾਡੇ ਕੋਲੋਂ। ਬਿਲਕੁਲ ਇਹ ਗੱਲ ਨਾ ਤੁਸੀਂ ਕਰਨਾ। ਹੁਣ ਹੋ ਗਈ ਜਿਹੜੀ ਗਲਤੀ ਹੋਣੀ ਸੀ, ਕਿਸੇ ਨਾਲ ਗੱਲ ਨਾ ਕਰਨਾ। ਇਹ ਤੇ ਸਿਰਫ ਤੁਹਾਨੂੰ ਪਤਾ ਤੇ ਮੈਨੂੰ ਪਤਾ, ਤੀਸਰੇ ਨੂੰ ਹੋਰ ਕਿਸੇ ਨੂੰ ਨਹੀਂ ਪਤਾ।
ਹੁਣ ਜਿਸ ਤਰ੍ਹਾਂ ਮੈਂ ਕਹਿੰਨੀ ਆ ਨਾ, ਉਸ ਤਰ੍ਹਾਂ ਹੀ ਹੋਣਾ ਚਾਹੀਦਾ ਹੀ, ਇੱਧਰ ਉੱਧਰ ਨਹੀਂ ਹੋਣਾ ਚਾਹੀਦਾ। ਉਹ ਕਹਿੰਦੇ ਆ ਨਾ, ਰਾਜ ਕੋ ਰਾਜ ਰਹਿਣੇ ਦੋ। ਇਹ ਰਾਜ ਨਹੀਂ ਤੇ ਰਹੇਗਾ ਨਾ, ਫਿਰ ਤੂੰ ਸਿੱਧੀ ਵੀ ਰਵੇਂਗੀ ਤੇ ਤੇਰੀ ਨੂੰਹ ਵੀ ਸਿੱਧੀ ਰਹੇਗੀ। ਨਹੀਂ ਤੇ ਜੇ ਮੈਂ ਰਾਜ ਖੋਲ ਦਿੱਤਾ ਤੇ ਮੁੱਠੀ ਖੁੱਲ ਜਾਣੀ, ਉੱਡ ਜਾਣੀ ਤੇ ਰਾਜ ਸਾਰਾ ਬਾਹਰ ਆ ਜਾਣਾ।
ਠੀਕ ਹੈ ਭੈਣ ਜੀ, ਜੀ
ਜਿਸ ਤਰ੍ਹਾਂ ਮੈਂ ਕਹਿੰਨੀ ਉਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ।
ਉਸ ਤਰ੍ਹਾਂ ਹੀ ਹੋਵੇਗਾ ਭੈਣ ਜੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਉਸ ਤਰ੍ਹਾਂ ਹੀ ਹੋਵਾਂਗੇ। ਠੀਕ ਹੈ, ਜੋ ਤੁਸੀਂ ਕਹਿੰਦੇ ਉਸ ਤਰ੍ਹਾਂ ਹੀ ਕਰਾਂਗੀ ਮੈਂ, ਉਸ ਤਰ੍ਹਾਂ ਹੀ ਕਰਾਂਗੀ। ਪਰ ਇਹ ਰਾਜ ਨੂੰ ਰਾਜ ਹੀ ਰਹਿਣ ਦੇਣਾ। ਇਹ ਸਿਰਫ ਤੁਹਾਨੂੰ ਪਤਾ ਜਾਂ ਮੈਨੂੰ ਪਤਾ ਬਸ।
ਰਾਜ, ਇਹ ਕਿਹੜੀਆਂ ਰਾਜ਼ ਦੀਆਂ ਗੱਲਾਂ ਕਰਦੇ ਪਏ ਆ? ਤੇ ਮੰਮੀ ਇਹ ਸਭ ਕੁਝ ਮੇਰੇ ਪਿੱਛੇ ਕਰਦੇ ਪਏ ਆ। ਮੈਨੂੰ ਇਹ ਰਾਜ਼ ਦੇ ਤਹਿ ਤੱਕ ਜਾਣਾ ਪੈਣਾ। ਭੂਆ ਜੀ, ਜੇ ਤੁਸੀਂ ਸ਼ਤਰੰਜ ਦੀ ਚਾਲ ਚੱਲ ਸਕਦੇ ਹੋ, ਮੈਂ ਵੀ ਚੱਲਾਂਗੀ। ਜੇ ਸਮੁੰਦਰ ਦੀ ਗਹਿਰਾਈ ਨਾਪਣੀ ਹੋਵੇ ਨਾ, ਫਿਰ ਸਮੁੰਦਰ 'ਚ ਉਤਰਨਾ ਹੀ ਪੈਂਦਾ ਹੈ, ਤੇ ਮੈਂ ਉਤਰਾਂਗੀ।